ਜਲੰਧਰ ਵੈਸਟ ਜ਼ਿਮਨੀ ਚੋਣ ਦੇ ਲਈ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵੀ ਉਮੀਦਵਾਰ ਐਲਾਨ ਦਿੱਤਾ ਗਿਆ ਹੈ। ਤਾਂ BJP ਦੇ ਹਿੱਸੇ ਗੱਠਜੋੜ ਦੌਰਾਨ ਆਉਂਦੀ ਸੀਟ ਉੱਤੇ ਸ਼੍ਰੋਮਣੀ ਅਕਾਲੀ ਦਲ ਨੇ ਸੁਰਜੀਤ ਕੌਰ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਹੈ। ਤਾਂ ਜਦੋਂ ਅਕਾਲੀ ਦਲ ਦਾ ਬੀਐਸਪੀ ਦੇ ਨਾਲ ਗੱਠਜੋੜ ਹੋਇਆ, ਉਦੋਂ ਵੀ ਇਹ ਸੀਟ ਆ ਜਿਹੜੀ ਉਹ ਬੀਐਸਪੀ ਦੇ ਹਿੱਸੇ ਆਈ ਸੀ। ਤਾਂ ਸ਼੍ਰੋਮਣੀ ਅਕਾਲੀ ਦਲ ਕੋਲ ਇਸ ਥਾਂ ਉੱਤੇ ਕੇਡਰ ਦੀ ਵੀ ਕਮੀ ਹੈ, ਜਿਸ ਕਰਕੇ ਸ਼੍ਰੋਮਣੀ ਅਕਾਲੀ ਦਲ ਅੱਗੇ ਵੱਡੀ ਚੁਣੌਤੀ ਹੈ। ਦੂਜੇ ਪਾਸੇ ਸੁਰਜੀਤ ਕੌਰ ਨੇ ਜਿਹੜੇ ਉਹ congress ਪਾਰਟੀ ਦੀ ਸੁਰਿੰਦਰ ਕੌਰ, ਆਮ ਆਦਮੀ ਪਾਰਟੀ ਦੇ mahinder bhagat, BJP ਦੇ sheetal angural ਦਾ ਮੁਕਾਬਲਾ ਕਰਨਗੇ। ਤਾਂ 10 ਜੁਲਾਈ ਨੂੰ ਜਲੰਧਰ ਦੇ ਵਿੱਚ ਜ਼ਿਮਨੀ ਚੋਣ ਹੋਵੇਗੀ। ਜਲੰਧਰ ਵੈਸਟ ਹਲਕੇ ਤੋਂ ਵਿਧਾਇਕ ਸ਼ੀਤਲ ਅੰਗੁਰਾਲ ਦੇ ਅਸਤੀਫੇ ਤੋਂ ਬਾਅਦ ਇਹ ਸੀਟ ਆ ਜਿਹੜੀ ਉਹ ਖਾਲੀ ਹੋ ਗਈ ਸੀ। ਤਾਂ ਸ਼੍ਰੋਮਣੀ ਅਕਾਲੀ ਦਲ ਨੇ ਦੋ ਵਾਰ ਦੀ ਕੌਂਸਲਰ ਬੀਬੀ ਸੁਰਜੀਤ ਕੌਰ, ਪਤਨੀ ਮਰਹੂਮ ਜਥੇਦਾਰ ਪ੍ਰੀਤਮ ਸਿੰਘ ਨੂੰ ਜਲੰਧਰ ਪੱਛਮੀ ਤੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਏ। ਬੀਬੀ ਜਗੀਰ ਕੌਰ ਦੇ ਵੱਲੋਂ ਇਸ ਦੀ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਹੈ ਕਿ ਘਰੇਲੂ ਔਰਤ ਵੱਡੇ ਦਿੱਗਜਾਂ ਦਾ ਮੁਕਾਬਲਾ ਕਰਨਗੇ। ਉਹਨਾਂ ਨੇ ਆਖਿਆ ਕਿ ਸੁਖਬੀਰ ਸਿੰਘ ਬਾਦਲ ਵੱਲੋਂ ਪਾਰਟੀ ਉਮੀਦਵਾਰ ਦਾ ਫੈਸਲਾ ਕਰਨ ਲਈ ਬਣਾਈ 4 ਮੈਂਬਰੀ ਕਮੇਟੀ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਹੈ। ਕਮੇਟੀ ਦੇ ਵਿੱਚ ਦੋ ਹੋਰ ਮੈਂਬਰ ਗੁਰਪ੍ਰਤਾਪ ਸਿੰਘ ਵਡਾਲਾ ਅਤੇ dr sukhwinder sukhi ਸ਼ਾਮਿਲ ਸਨ। ਇਸ ਦੇ ਨਾਲ ਹੀ mahinder singh keepe ਨੂੰ ਵੀ ਇਸ ਕਮੇਟੀ ਦੇ ਵਿੱਚ ਸ਼ਾਮਿਲ ਕੀਤਾ ਗਿਆ ਸੀ। ਤਾਂ ਬੀਬੀ ਜਗੀਰ ਕੌਰ ਨੇ ਕਿਹਾ ਕਿ ਸੁਰਜੀਤ ਕੌਰ ਦੇ ਮਰਹੂਮ ਪਤੀ ਜਥੇਦਾਰ ਪ੍ਰੀਤਮ ਸਿੰਘ ਵੀ ਇੱਕ ਵਾਰ ਕੌਂਸਲਰ ਰਹੇ ਹਨ ਅਤੇ ਉਹ ਪੰਥਕ ਪਿਛੋਕੜ ਦੇ ਹਨ। ਸਮਾਜ ਸੇਵੀ ਕੰਮਾਂ ਵਾਸਤੇ ਸੁਰਜੀਤ ਕੌਰ ਜਾਣੇ ਜਾਂਦੇ ਨੇ। ਉਹਨਾਂ ਨੇ ਵਿਸ਼ਵਾਸ ਜਤਾਇਆ ਕਿ ਜਲੰਧਰ ਪੱਛਮੀ ਹਲਕੇ ਦੇ ਲੋਕ ਮਿਹਨਤੀ ਆਗੂ ਦੀ ਹਮਾਇਤ ਕਰਨਗੇ। ਦੂਜੇ ਪਾਸੇ ਬੀਐਸਪੀ ਦੇ ਵੱਲੋਂ ਵੀ ਆਪਣੇ ਉਮੀਦਵਾਰ ਨੇ ਜਿਹੜੇ ਉਹ ਚੋਣ ਮੈਦਾਨ ਦੇ ਵਿੱਚ ਉਤਾਰੇ ਗਏ ਨੇ। ਹਾਲਾਂਕਿ ਬੀਐਸਪੀ ਵੀ ਇਸ ਵਾਰ ਇਕੱਲਿਆਂ ਹੀ ਚੋਣ ਲੜ ਰਹੀ ਹੈ। ਤਾਂ ਬੀਐਸਪੀ ਦੇ ਵੱਲੋਂ ਚੋਣ ਮੈਦਾਨ ਦੇ ਵਿੱਚ ਭਿੰਦਰ ਲੱਖਾ ਨੂੰ ਉਤਾਰਿਆ ਗਿਆ ਹੈ। ਤਾਂ ਹੁਣ ਦੇਖਣਾ ਹੋਵੇਗਾ ਕਿ ਜਲੰਧਰ ਵੈਸਟ ਦੇ ਲੋਕ ਨੇ ਜਿਹੜੇ ਉਹ ਕਿਸ ਉਮੀਦਵਾਰ ਦੇ ਹਿੱਸੇ ਫਤਵਾ ਜਾਰੀ ਕਰਦੇ ਨੇ।
ਬਹੁਤ ਬਹੁਤ ਧੰਨਵਾਦ ਪਾਰਟੀ ਦਾ, ਜਿਨ੍ਹਾਂ ਨੇ ਸਾਨੂੰ ਨਵਾਜ਼ਿਆ, ਟਿਕਟ ਦਿੱਤੀ ਹੈ। ਉਹਨਾਂ ਨੇ ਸਾਡੀ ਸੇਵਾ ਦੇਖ ਕੇ ਸਾਡੀ ਝੋਲੀ 'ਚ ਟਿਕਟ ਪਾਈ ਹੈ। ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਜੋ ਵੈਸਟ ਹਲਕੇ ਦੇ ਮੁੱਦੇ ਨੇ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਨਸ਼ਿਆਂ ਦਾ ਜੋ ਕੰਮ ਹੈ ਉਹ ਖਤਮ ਕਰਾਂਗੇ, ਪਾਣੀ ਦਾ, ਬਿਜਲੀ ਦਾ ਸਾਰਾ ਖਤਮ ਕਰਾਂਗੇ।
ਵੈਸਟ ਹਲਕੇ ਦੇ ਪਾਣੀ ਦੀ ਸਮੱਸਿਆ ਔਰ ਸੀਵਰੇਜ ਦੀ ਸਮੱਸਿਆ ਬਹੁਤ ਆ ਰਹੀ ਹੈ।
ਹਾਂਜੀ, ਉਹ ਹੱਲ ਕਰਾਂਗੇ। ਜੋ ਵੀ ਸਾਨੂੰ ਸੇਵਾ ਲਾਣਗੇ, ਅਸੀਂ ਪੂਰੀ ਕਰਾਂਗੇ।
ਲਾਈਟ।
ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਇਹ ਮਹਿਸੂਸ ਕਰਦਾ ਹੈ ਕਿ ਪਾਰਟੀ ਦਾ ਜਿਹੜਾ ਵਰਕਰ ਹੋਵੇ, ਜਿਹਨੇ ਲੰਬਾ ਸਮਾਂ ਸੇਵਾ ਕੀਤੀ ਹੋਵੇ, ਜਿਹੜਾ ਕੁਰਬਾਨੀਆਂ ਦੇ ਨਾਲ ਜੁੜਿਆ ਹੋਵੇ, ਜਿਹਨੇ ਲੋਕਾਂ ਵਿੱਚ ਵਿਚਰ ਕੇ ਆਮ ਲੋਕਾਂ ਵਿੱਚ ਆਪਣੀ ਥਾਂ ਬਣਾਈ ਹੋਵੇ, ਤੇ ਮਿਹਨਤੀ ਹੋਵੇ, ਡੈਡੀਕੇਟਡ ਹੋਵੇ, ਸ਼ਿੱਦਤ ਨਾਲ ਪਾਰਟੀ ਵਿੱਚ ਆਪਣੀ ਜ਼ਿੰਮੇਵਾਰੀ ਨਿਭਾਵੇ, ਉਹਨੂੰ ਮੌਕਾ ਦੇਣਾ ਚਾਹੀਦਾ। ਮੇਰਾ ਖਿਆਲ ਹੈ ਕਿ ਅਸੀਂ ਚਾਰ ਸਾਡੀ ਜੇ ਡਿਊਟੀ ਲੱਗੀ ਸੀ, ਡਾਕਟਰ ਸੁੱਖੀ ਸਾਹਿਬ, ਸਰਦਾਰ ਗੁਰਪ੍ਰਤਾਪ ਸਿੰਘ ਜੀ ਵਡਾਲਾ ਸਾਹਿਬ, ਕੇਪੀ ਸਾਹਿਬ ਤੇ ਬਾਕੀ ਸਾਰੀ ਜ਼ਿਲ੍ਹੇ ਦੀ ਜਥੇਬੰਦੀ, ਅਸੀਂ ਸਾਰਿਆਂ ਨੇ 3 ਦਿਨ ਲਗਾਤਾਰ ਮੀਟਿੰਗਾਂ ਵੀ ਕੀਤੀਆਂ, ਅਰਜ਼ੀਆਂ ਲਈਆਂ ਔਰ ਪੂਰੀ ਘੋਖ ਪੜਤਾਲ ਕੀਤੀ ਔਰ ਇੰਟਰਵਿਊਜ਼ ਕੀਤੀ। ਅਸੀਂ ਇਹ ਨਹੀਂ ਵੇਖਿਆ ਕਿ ਕੋਈ ਵੱਡਾ ਅਮੀਰ ਹੋਵੇ, ਕੋਈ ਪੈਸੇ ਵਾਲਾ ਹੋਵੇ, ਕੋਈ ਬਹੁਤ ਵੱਡਾ ਦਿੱਗਜ ਹੋਵੇ। ਅਸੀਂ ਵੀ ਲਿਆ ਸਕਦੇ ਸੀ, ਸਾਡੇ ਕੋਲ ਵੀ ਹੁਣੇ ਕੇਪੀ ਸਾਹਿਬ ਚੋਣ ਲੜ ਕੇ ਹਟੇ ਹੈ, ਸੁੱਖੀ ਸਾਹਿਬ ਸਾਡੇ ਕੋਲ ਸੀਗੇ, ਵੱਡੇ ਹੋਰ ਵੀ ਸਾਡੇ ਸੀਨੀਅਰ ਲੀਡਰ ਹੈਗੇ ਆ, ਪਰ ਅਸੀਂ ਇਹ ਸੋਚਿਆ ਕਿ ਅਸੀਂ ਭਾਰਤ ਦੇ ਵਿੱਚੋਂ, ਵੈਸਟ ਵਿੱਚੋਂ ਅੰਦਰੋਂ ਅਸੀਂ ਕੈਂਡੀਡੇਟ ਲੈਣਾ। ਇਹ ਪਹਿਲੀ ਵਾਰ ਹੈ ਕਿ ਚੋਣ ਜਿਹੜਾ ਹੈ ਬਾਈ ਇਲੈਕਸ਼ਨ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਚੋਣ ਲੜ ਰਿਹਾ, ਕਿਉਂਕਿ ਇਹ ਸਦਾ BJP ਦੀ ਚੋਣ ਰਹੀ ਹੈ ਸੀਟ। ਅਸੀਂ ਪਹਿਲੀ ਵਾਰੀ ਇੱਥੇ ਤੁਰੇ ਹਾਂ ਤੇ ਮੈਂ ਬੇਨਤੀ ਕਰਾਂਗੀ ਸਾਰਿਆਂ ਨੂੰ ਕਿ ਭਾਰਤੀ ਜਨਤਾ ਪਾਰਟੀ ਨਾਲ ਜਿੱਥੇ ਅਸੀਂ ਪਹਿਲਾਂ ਬਹੁਤ ਸੇਵਾ ਕਰਦੇ ਰਹੇ ਹਾਂ, ਅੱਜ ਅਸੀਂ ਇਕੱਲੇ ਤੌਰ ਦੇ ਉੱਤੇ ਆਪਣਾ ਉਮੀਦਵਾਰ ਉਤਾਰਿਆ ਬੀਬੀ ਸੁਰਜੀਤ ਕੌਰ ਜੀ, ਜਿਹਦੀਆਂ ਸੇਵਾਵਾਂ ਦੇਖੀਆਂ। ਉਹ ਦੋ ਵਾਰ ਆਪ ਕੌਂਸਲਰ ਰਹੇ, ਭਾਵੇਂ ਇੱਕ ਘਰੇਲੂ ਔਰਤ ਹੈ, ਪਰ ਉਹਦੀ ਪਾਰਟੀ ਪ੍ਰਤੀ ਵਫਾਦਾਰੀ ਔਰ ਪਾਰਟੀ ਨਾਲ ਜਿੰਨੀ ਉਹਨੇ ਹਮੇਸ਼ਾ ਘਰ ਘਰ ਵਿੱਚ ਜਾ ਕੇ ਸਮਾਜ ਦੀ ਸੇਵਾ ਕੀਤੀ ਹੈ। ਉਹਨਾਂ ਦੇ ਪਤੀ ਸਰਦਾਰ ਪ੍ਰੀਤਮ ਸਿੰਘ ਜੀ ਸੁਰਗਵਾਸੀ, ਉਹ ਵੀ ਕੌਂਸਲਰ ਰਹੇ ਤੇ ਉਹਨਾਂ ਦੀ ਥਾਂ ਹੈ, ਨਾਂ ਹੈ ਮਿੱਠੂ ਬਸਤੀ ਦੇ ਵਿੱਚ, ਤੇ ਉਹ ਉੱਥੇ ਥਾਂ ਐਸੀ ਹੈ ਕਿ ਸਾਰੇ ਲੋਕ ਇਹਨਾਂ ਨੂੰ ਜਾਣਦੇ ਆ ਔਰ ਜਿਸ ਦਾ ਨਾਮ ਵੀ ਵੱਡਾ ਹੋਵੇ, ਨਾਮ ਵੀ ਉੱਚਾ ਹੋਵੇ, ਲੋਕਾਂ 'ਚ ਗੱਲ ਵੀ ਹੋਵੇ। ਅਸੀਂ ਸੋਚਿਆ ਕਿ ਆਮ ਲੋਕਾਂ ਦੇ ਵਿੱਚੋਂ ਜੇ ਅਸੀਂ ਕੈਂਡੀਡੇਟ ਉਤਾਰਾਂਗੇ ਤੇ ਜ਼ਰੂਰ ਕਿਰਪਾ ਹੋਏਗੀ ਕਿ ਲੋਕ ਜਿਹੜੇ ਆ ਪ੍ਰਵਾਨ ਕਰਨਗੇ।
ਤੁਸੀਂ ਕਿੰਨਾ ਕੁ ਸੋਚਦੇ ਹੋ ਕਿ ਕਿੰਨੇ ਕੁ ਲੀਡ ਦੇ ਨਾਲ ਜਿੱਤਣਗੇ? ਤੇ ਮੇਨ ਇੱਕ ਸਵਾਲ ਜ਼ਰੂਰ ਉੱਠਦਾ ਹੈਗਾ ਕਿ ਏਡੇ ਵੱਡੇ ਲੀਡਰ ਜਿਨ੍ਹਾਂ ਕੋਲ ਪੈਸਾ ਹੈ ਅਤੇ ਪਾਵਰ ਵੀ ਹੈ, ਉਹਨਾਂ ਦੇ ਅੱਗੇ ਇਹ ਕਿਵੇਂ ਟਿਕਣਗੇ? ਇਸ ਦਾ ਤੁਸੀਂ ਮਤਲਬ ਕਿਵੇਂ
ਅਸੀਂ ਨਾ ਪੈਸੇ ਦੀ ਗੱਲ ਸੋਚੀ ਹੈ ਜੀ, ਨਾ ਅਸੀਂ ਪਾਵਰ ਦੀ ਸੋਚੀ ਹੈ, ਨਾ ਅਸੀਂ ਕੋਈ ਲੋਕਾਂ ਕੋਲ ਤਸ਼ੱਦਦ ਕਰਕੇ ਵੋਟ ਲੈਣੀ ਹੈ, ਨਾ ਅਸੀਂ ਕੋਈ ਵੋਟ ਪੈਸਾ ਦੇ ਕੇ ਲੈਣੀ ਹੈ, ਨਾ ਅਸੀਂ ਕੋਈ ਨਸ਼ੇ ਦੀ ਵਰਤੋਂ ਕਰਕੇ ਲੈਣੀ ਹੈ। ਅਸੀਂ ਤੇ ਰਿਕੁਐਸਟ ਕਰਾਂਗੇ ਪਾਰਟੀ ਦਾ ਇਤਿਹਾਸ।